ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਦੋ ਕੱਟੀਆਂ ਲੈ ਕੇ ਆਏ ਜੋ ਕਿ ਮੁਰ੍ਹਾ ਨਸਲ ਦੀਆਂ ਨੇ। ਵੱਡੀ ਕੱਟੀ ਹੈਗੀ ਅਰਜਨ ਕੁੰਗੜ ਦੀ, ਜਿਸ ਦੀ ਮਾਂ ਦਾ ਦੁੱਧ 19 ਲੀਟਰ, AI Kohinoor ਤੋਂ ਹੋਈ ਹੋਈ ਹੈ। ਅੱਜ 25 ਦਿਨ ਹੋ ਗਏ। ਜੋ ਛੋਟੀ ਕੱਟੀ ਹੈਗੀ ਉਹ HLDB Hisar ਸੀਮਨ ਦੀ ਹੈ ਜੋ ਕਿ 102699 ਬੁੱਲ ਦਾ ਨਾਮ ਹੈ। ਮਾਂ ਦਾ ਦੁੱਧ 17.5 ਲੀਟਰ, ਉਮਰ ਹੈਗੀ 16 ਮੰਥ। ਸੋ ਥਣਾਂ ਦਾ ਗੈਪ ਬਹੁਤ ਜ਼ਿਆਦਾ ਹੈਗਾ, ਤੁਸੀਂ ਵੇਖ ਸਕਦੇ ਹੋ ਛੋਟੀ ਕੱਟੀ ਦੇ ਤੇ ਔਰ ਵੱਡੀ ਕੱਟੀ ਦੇ ਥਣਾਂ ਦਾ ਗੈਪ ਬਹੁਤ ਵਧੀਆ ਔਰ ਸਿੰਗਾਂ ਦੀ ਕੁਆਲਿਟੀ, ਫੇਸ ਕੁਆਲਿਟੀ ਬਹੁਤ ਵਧੀਆ। ਠੀਕ ਹੈ ਜੀ। ਆ ਤੁਸੀਂ ਛੋਟੀ ਕੱਟੀ ਦੇ ਥਣ ਵੇਖ ਸਕਦੇ ਹੋ, ਕੱਲਾ ਕੱਲਾ ਥਣ ਲੱਗਿਆ ਹੋਇਆ। ਉਮਰ ਇਹਦੀ 16 ਮੰਥ ਹੈਗੀ। ਸੋ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਹੋਵੇ, ਦੋਨਾਂ ਕੱਟੀਆਂ ਨੂੰ ਲੈ ਸਕਦਾ। ਆ ਵੇਖੋ ਜੀ ਵੱਡੀ ਕੱਟੀ ਦੇ ਥਣ, ਨੀਚਿਓਂ ਇੰਚ ਸਵਾ ਇੰਚ ਇਹਦੀ ਪੂੰਛ ਵਾਈਟ ਹੈ, ਬਾਕੀ ਸਾਰੀ ਜੈਡ ਬਲੈਕ ਹੀ ਹੈ ਕਹਿ ਸਕਦੇ ਹਾਂ ਆਪਾਂ ਪੂੰਛ ਤੋਂ ਬਿਨਾਂ ਛੱਡ ਕੇ। ਤੇ ਪਿੰਡ ਹੈਗਾ ਲੌਂਗੋਵਾਲ, ਫੋਨ ਨੰਬਰ 9417497800। ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ